ਜ਼ਿਲ੍ਹਾ fatehgarhsahib ਦੇ ਖਮਾਣੋਂ ਅਧੀਨ ਪੈਂਦੇ ਪਿੰਡ ਕੋਟਲਾ ਅਜਨੇਰ ਦੇ ਵਿੱਚ ਪਿਛਲੇ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਦੇ ਚਲਦਿਆਂ ਪਿੰਡ 'ਚੋਂ ਲੰਘ ਰਹੇ ਸੂਏ ਦਾ ਪਾਣੀ ਓਵਰਫਲੋ ਹੋਣ ਦੇ ਚਲਦਿਆਂ ਰਜਵਾਹਾ ਟੁੱਟ ਗਿਆ ਤੇ ਜਿਸ ਦੇ ਚਲਦਿਆਂ ਪਿੰਡ ਦੇ ਕਈ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਤੇ ਜਿਸ ਨਾਲ ਕਿਸਾਨਾਂ ਦੀ ਫਸਲ ਖਰਾਬ ਹੋਣ ਦਾ ਡਰ ਬਣ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਓਵਰਫਲੋ ਹੋ ਕੇ ਲੰਘ ਰਿਹਾ ਹੈ ਤੇ ਉੱਥੇ ਇਸ ਮੌਕੇ ਮੌਜੂਦ ਕੋਟਲਾ ਅਜਨੇਰ ਦੇ ਨਿਵਾਸੀਆਂ ਦਾ ਇਸ ਸੰਬੰਧੀ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਸੂਏ ਦੇ ਉੱਪਰ ਮੀਂਹ ਦੇ ਜ਼ਿਆਦਾ ਪੈਣ ਕਰਕੇ ਸੂਆ ਭਰ ਗਿਆ। ਸੂਏ ਦੇ ਆਲੇ ਦੁਆਲੇ ਮੀਂਹ ਤੋਂ ਉੱਪਰ ਨੂੰ ਪਾਣੀ ਮਤਲਬ ਆਲੇ ਦੁਆਲੇ ਓਵਰਫਲੋ ਹੋ ਕੇ, ਠੀਕ ਹੈ, ਜਿਹੜੀ ਆਲੇ ਦੁਆਲੇ ਮਿੱਟੀ ਸੀਗੀ ਉਹ ਗਈ ਹੜ੍ਹ।
ਓਵਰਫਲੋ ਹੋ ਗਿਆ ਜੀ।
ਮਿੱਟੀ ਹੜ੍ਹ ਕੇ ਅਤੇ ਜਿਹੜਾ ਸੂਏ ਦਾ ਬੰਨ੍ਹ ਸੀਗਾ, ਜਿਹੜਾ RCC ਪਾਇਆ ਹੋਇਆ ਸੀ, ਉਹ ਗਿਆ ਟੁੱਟ। ਪਿੰਡ ਦੇ ਵਿੱਚ ਨੂੰ ਲਗਭਗ 5-7 ਖੇਤਾਂ ਵਿੱਚ ਪਾਣੀ ਵੜ ਗਿਆ। ਉਸ ਤੋਂ ਬਾਅਦ ਨਹਿਰੀ ਵਿਭਾਗ ਵਾਲੇ ਮੌਕੇ 'ਤੇ ਪਹੁੰਚ ਕੇ ਉੱਥੇ ਮਿੱਟੀ ਦਾ ਪ੍ਰਬੰਧ ਕਰਕੇ JCB ਨਾਲ ਮਿੱਟੀ ਲਗਾਈ ਗਈ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਹਾਂਜੀ, ਜੋ ਸਾਡੇ ਅੱਜ ਪਿੰਡ ਕੋਟਲਾ ਅਜਨੇਰ ਵਿੱਚ ਜੋ ਸੂਆ ਇੱਕ ਲੰਘ ਰਿਹਾ ਹੈ ਅਤੇ ਇਸ ਦੇ ਵਿੱਚ ਮੌਸਮ ਦੇ ਖਰਾਬੀ ਪਿੱਛੋਂ ਮੀਂਹ ਜ਼ਿਆਦਾ ਹੋਣ ਕਾਰਨ ਪਾਣੀ ਦਾ ਓਵਰਫਲੋ ਵੱਧ ਗਿਆ ਸੀ ਅਤੇ ਜਿਸ ਕਾਰਨ ਇਹ ਸੂਆ ਟੁੱਟ ਗਿਆ ਸੀਗਾ, ਜੋ RCC ਦਾ ਬਣਿਆ ਹੋਇਆ ਸੀਗਾ। ਅਤੇ ਮੌਕੇ 'ਤੇ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਅਤੇ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਅਤੇ ਪ੍ਰਸ਼ਾਸਨ ਦੇ ਸਾਡੇ ਕੋਲ ਅਧਿਕਾਰੀਆਂ ਨੇ ਆ ਕੇ ਜੋ ਸੂਏ ਦੀ ਖਾਰ ਪਈ ਹੋਈ ਸੀ, JCB ਆਈ ਅਤੇ ਮਿੱਟੀ ਆਈ ਅਤੇ ਉਸ ਨੂੰ ਬੰਦ ਕੀਤਾ। ਅਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਇਸ ਜੋ ਟੁੱਟੇ ਹੋਏ ਸੂਏ ਨੂੰ ਠੀਕ ਕਰਨ ਦਾ
ਸੀਮਿੰਟ ਬਜਰੀ ਪਾ ਕੇ ਪੱਕਾ ਕੀਤਾ ਜਾਵੇ।
ਪੱਕਾ ਕੀਤਾ ਜਾਵੇ।
Jagbani ਟੀਵੀ ਦੇ ਲਈ fatehgarhsahib ਤੋਂ ਜਗਦੇਵ ਸਿੰਘ ਦੀ ਰਿਪੋਰਟ।